ਕਰੀਬ 1:00 ਵਜੇ ਆਪਣੇ ਇੱਥੇ ਬਾਹਰ ਚੇਅਰ ਡਾ ਕੇ ਤੇ ਮੈਂ ਬੈਠਾ ਦਾ ਹੀਗਾ ਤੇ ਮੈਂ ਫੋਨ ਦੇਖ ਰਿਹਾ ਹੀਗਾ ਤੇ ਇਧਰੋਂ ਇੱਕ ਨੌਜਵਾਨ ਮੁੰਡਾ ਆਇਆ ਵਾ ਉਹਨੇ ਮੇਰਾ ਫੋਨ ਖੋਹਣ ਦੀ ਕੋਸ਼ਿਸ਼ ਕੀਤੀ ਆ ਤੇ ਰੱਬ ਦਾ ਸ਼ੁਕਰ ਆ ਕਿ ਫੋਨ ਮੈਂ ਧਿਆਨ ਨਾਲ ਮਜਬੂਤੀ ਨਾਲ ਫੜਿਆ ਹੀਗਾ ਤੇ ਉਹਦੇ ਹੱਥ ਨਹੀਂ ਲੱਗਾ ਤੇ ਉਹਦਾ ਮੈਂ ਪਿੱਛਾ ਕੀਤਾ ਜੀ ਜਦ ਮੈਂ ਪਿੱਛਾ ਕੀਤਾ ਦੋ ਅੱਗੇ ਮੋਟਰਸਾਈਕਲ ਤੇ ਉਹਦੇ ਹੀ ਸਾਥੀ ਸੀਗੇ ਮੈਂ ਉਹਨਾਂ ਨੂੰ ਕਹੀ ਜਾਂਨਾ ਕਿ ਆ ਫੜਿਓ ਫੜਿਓ ਚੋਰ ਆ ਚੋਰ ਆ ਪਰ ਜਦੋਂ ਉਹ ਲੱਗੇਗੇ ਤੇ ਉਹਨੂੰ ਫਟਾਫਟ ਮੋਟਰਸਾਈਕਲ ਤੇ ਭਾਲ ਕੇ ਲੈ ਗਿਆ ਜੀ ਹਾਂਜੀ ਫੋਨ ਵੱਜ ਗਿਆ ਜੀ ਫੋਨ ਖੋਇਆ ਨਹੀਂ ਆ ਤੇ ਇਹਦੇ ਸਬੰਧ ਚ ਮੈਂ ਆਪਣੇ ਐਸ ਐਚਓ ਧਾਰਿਆਲ ਸਰਦਾਰ ਸ਼ਰਮਜੀਤ ਸਿੰਘ ਨੂੰ ਮੈਂ ਫੋਨ ਕਰਤਾ ਸੀਗਾ ਉਹਨਾਂ ਨੇ ਉਸੇ ਵੇਲੇ ਆਪਣੀ ਪੁਲਿਸ ਪਾਰਟੀ ਟੀਮ ਭੇਜੀ ਤੇ ਉਹ ਜਿਹੜੇ ਸੀਸੀਟੀਵੀ ਕੈਮਰੇ ਖੰਘਾਰ ਰਹੇ ਆ ਤੇ ਮੈਂ ਵੀ ਤੁਹਾਨੂੰ ਜਿਹੜੀ ਸੀਸੀਟੀਵੀ ਕੈਮਰੇ ਦੀ ਫੁਟੇਜ ਆ ਤੁਹਾਨੂੰ ਮੈਂ ਦੇ ਦਿੱਤੀ ਆ ਕਿ ਕਿਸ ਤਰ੍ਹਾਂ ਮੇਰੇ ਫੋਨ ਨੂੰ ਕੌਣ ਦੀ ਕੋਸ਼ਿਸ਼ ਕੀਤੀ ਆ ਤੇ ਕਿਸ ਤਰ੍ਹਾਂ ਉਹ ਭੱਜਿਆ ਵਾ ਜੋ ਜਿੰਨੇ ਕ ਨਿਕਲੀ ਸੀਸੀ ਫੁਟੇਜ ਉਹ ਮੈਂ ਦੇਤੀ ਆ ਜੀ ਮੰਗ ਮੈਂ ਇਹੋ ਹੀ ਕਰਦਾ ਜੀ ਧਾਰੀਵਾਲ ਚ ਰੋਜ਼ਾਨਾ ਹੀ ਕਿਤੇ ਨਾ ਕਿਤੇ ਲੁੱਟ ਖੋਹ ਤੇ ਝਪਟ ਮਾਰਦੀਆਂ ਘਟਨਾਵਾਂ ਹੋ ਰਹੀਆਂ ਵਾ ਤੇ ਇਹਨਾਂ ਤੇ ਪੁਲਿਸ ਪ੍ਰਸ਼ਾਸਨ ਨੂੰ ਸਖਤੀ ਵਰਤਣੀ ਚਾਹੀਦੀ ਆ ਕਿਉਂਕਿ ਲੋਕ ਜਿਹੜੇ ਆਪਣੇ ਆਪਣੇ ਆਪ ਨੂੰ ਮਤਲਬ ਵੀ ਸੁਰੱਖਿਅਤ ਨਹੀਂ ਮਹਿਸੂਸ ਕਰਦੇ ਤੇ ਸਾਮਿਆਂ ਸਾਮਿਆਂ ਮਹਿਸੂਸ ਕਰ ਰਹੇ ਆ ਨਿਕਲਣਾ ਬੜਾ ਔਖਾ ਜੇ ਬਾਹਰ ਮੈਂ ਮਾਨਯੋਗ ਐਸਐਸਪੀ ਕੋ ਵੀ ਇਹੋ ਹੀ ਮੰਗ ਕਰਦਾ ਜੀ ਤੇ ਇਹ ਜਿਹੜੇ ਆ ਇਦਾਂ ਦੇ ਜਿਹੜੇ ਮਾਰੇ ਅੰਸੜਾ ਇਹਨਾਂ ਤੋਂ ਸ਼ਕਤੀ ਨਾਲ ਜਿੱਠਿਆ ਜਾਵੇ ਤੇ ਇਹਨਾਂ ਤੇ ਕਾਰਵਾਇ